ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਭੰਗੀ ਪੁਲ ਵਿਖੇ ਮੌਜੂਦ ਹਾਂ। ਜਦੋਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਆਪਾਂ ਇੱਧਰਲੀ ਸਾਈਡ ਤੋਂ ਬੜੇ ਹਨੂਮਾਨ ਜੀ ਮੰਦਿਰ ਤੋਂ ਅੱਗੇ ਨੂੰ ਜਿਹੜਾ ਇਹ ਕਾਜ਼ਵਾ ਲੰਘਦਾ ਹੈ ਸਾਈਂ ਬਾਬਾ ਮੰਦਿਰ ਨੂੰ, ਸਾਈਂ ਬਾਬਾ ਮੰਦਿਰ ਤੋਂ ਔਰ ਇੱਕ ਜਿਹੜਾ ਮੋਹਰਲਾ ਚੌਂਕ ਹੈ ਆਦਮਵਾਲ ਵੱਲ ਨੂੰ ਇਹ ਜਾਂਦਾ ਹੈ, ਤਾਂ ਇੱਥੇ ਲੋਕ ਹੈ ਜਿਹੜੇ ਉਹ ਮੂਰਖਤਾਈਆਂ ਕਰਨ ਤੋਂ ਬਾਜ਼ ਨਹੀਂ ਆ ਰਹੇ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਐਕਟਿਵਾ ਸਵਾਰ ਜਦੋਂ ਇਸ ਕਾਜ਼ਵੇ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ ਤਾਂ ਉਹ ਪਾਣੀ ਦੇ ਵਿੱਚ ਰੁੜ ਜਾਂਦਾ ਹੈ, ਮਸਾਂ ਉਸ ਦਾ ਬਚਾਅ ਹੁੰਦਾ ਹੈ, ਤਾਂ ਉਸ ਦੇ ਪਿੱਛੇ ਇੱਕ ਹੋਰ ਐਕਟਿਵਾ ਆਉਂਦੀ ਹੈ ਤੇ ਉਹ ਵੀ ਜਿਹੜੀ ਉਹ ਬੇਕਾਬੂ ਹੋ ਜਾਂਦੀ ਹੈ। ਤਾਂ ਲਗਾਤਾਰ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਆਮ ਲੋਕਾਂ ਨੂੰ ਜਿਹੜੀਆਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਕਿ ਬੇਵਕੂਫੀਆਂ, ਮੂਰਖਤਾਈਆਂ ਨਾ ਕਰੋ, ਕਿਉਂਕਿ ਜ਼ਿੰਦਗੀ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਪਰੰਤੂ ਫਿਰ ਵੀ ਕਿਉਂ ਲੋਕ ਆਪਣੀਆਂ ਜਾਨਾਂ ਨੂੰ ਜ਼ੋਖਮ ਦੇ ਵਿੱਚ ਪਾ ਰਹੇ ਨੇ? ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜੇਕਰ ਆਪਾਂ ਪਾਣੀ ਦੇ ਪੱਧਰ ਦੀ ਗੱਲ ਕਰੀਏ ਜਾਂ ਪਾਣੀ ਦੇ ਬਹਾਵ ਦੀ ਗੱਲ ਕਰੀਏ ਤਾਂ ਪਾਣੀ ਦਾ ਬਹਾਵ ਆ ਜਿਹੜਾ ਉਹ ਲਗਾਤਾਰ ਵੱਧਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸਵੇਰ ਸਮੇਂ ਜਿਹੜਾ ਭੰਗੀ ਪੁਲ ਦੇ ਵਿੱਚ ਜੋ ਪਾਣੀ ਇਹ ਵਹਿ ਰਿਹਾ ਸੀ, ਪਾਣੀ ਦੀ ਜਿਹੜੀ ਗਤੀ ਹੈ ਕੋਈ ਬਹੁਤੀ ਤੇਜ਼ ਨਹੀਂ ਸੀ, ਪਰੰਤੂ ਹੁਣ ਲਗਾਤਾਰ ਪਾਣੀ ਦਾ ਬਹਾਵ ਹੈ ਜਾਂ ਪਾਣੀ ਦੀ ਗਤੀ ਹੈ ਉਹ ਤੇਜ਼ ਹੋ ਰਹੀ ਹੈ। ਤਸਵੀਰਾਂ ਤੁਸੀਂ ਨਾਲ ਦੇ ਨਾਲ ਵੇਖ ਸਕਦੇ ਹੋ। ਐਕਟਿਵਾ ਸਵਾਰ ਜਦੋਂ ਕਾਜ਼ਵੇ ਨੂੰ ਕ੍ਰੋਸ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਇਸ ਥਾਂ ਤੋਂ ਉਹ ਬੇਕਾਬੂ ਹੋ ਕੇ ਜਿਹੜਾ ਚੋਅ ਦੇ ਵਿੱਚ ਰੁੜਨ ਲੱਗਿਆ ਸੀ। ਹਾਲਾਂਕਿ ਚੋਅ ਦੇ ਵਿੱਚ ਅਜੇ ਇੰਨਾ ਜ਼ਿਆਦਾ ਪਾਣੀ ਨਹੀਂ ਹੈ, ਪਰੰਤੂ ਫਿਰ ਵੀ ਜੇਕਰ ਆਪਾਂ ਪਾਣੀ ਦੇ ਬਹਾਵ ਦੀ ਗੱਲ ਕਰੀਏ ਜਾਂ ਭੰਗੀ ਚੋਅ ਦੇ ਮੁਕਾਬਲੇ ਪਾਣੀ ਦੀ ਮਾਤਰਾ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਦਾ ਪਾਣੀ ਭੰਗੀ ਚੋਅ ਦੇ ਵਿੱਚ ਆਮ ਦਿਨਾਂ ਦੇ ਵਿੱਚ ਵੇਖਣ ਨੂੰ ਨਹੀਂ ਮਿਲਦਾ, ਬਰਸਾਤੀ ਦਿਨਾਂ ਦੇ ਵਿੱਚ ਹੀ ਵੇਖਣ ਨੂੰ ਮਿਲਦਾ ਹੈ। ਲਗਾਤਾਰ ਡਿਪਟੀ ਕਮਿਸ਼ਨਰ ਵੱਲੋਂ, ਮੈਡਮ ਆਸ਼ਿਕਾ ਜੈਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਗੁਰੇਜ਼ ਕਰਨ ਇਹਨਾਂ ਸੜਕਾਂ ਤੋਂ ਸਫ਼ਰ ਕਰਨ ਤੋਂ, ਕਿਉਂਕਿ ਇਹ ਸੜਕਾਂ ਜਿਹੜੀਆਂ ਕਿ ਛੋਟੇ ਲਾਂਘੇ ਨੇ। ਤਾਂ ਹੁਣ ਵੀ ਵੇਖੋ ਐਕਟਿਵਾ ਜਿਹੜੀ ਉਹ ਦੋ ਪਹੀਆ ਵਾਹਨ ਗੁਜ਼ਰ ਰਹੇ ਨੇ, ਤਾਂ ਇਸ ਤੋਂ ਪਹਿਲਾਂ ਵੀ ਕਈ ਵਾਰ ਹੈ ਜਿਹੜਾ ਉਹ ਡਾਵਾਂਡੋਲ ਹੋਏ ਨੇ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਲਗਾਤਾਰ ਦਿਖਾਇਆ। ਇਸ ਤੋਂ ਇਲਾਵਾ ਸਕੂਲੀ ਬੱਸਾਂ ਜਿਹੜੀਆਂ ਉਹ ਲੰਘ ਰਹੀਆਂ ਨੇ, ਸਕੂਲੀ ਬੱਸਾਂ ਵੀ ਜਿਹੜੀਆਂ ਉਹ ਲੰਘ ਰਹੀਆਂ ਨੇ। ਤਾਂ ਹੁਣ ਇਹ ਪਿੱਛੇ ਦੇਖਣ ਵਾਲੀ ਗੱਲ ਹੋਵੇਗੀ, ਪੁਲਿਸ ਦੀ ਗੱਡੀ ਜਿਹੜੀ ਉਹ ਆ ਰਹੀ ਹੈ। ਲੋਕਾਂ ਨੂੰ ਇੱਕ ਪਾਸੇ ਪੁਲਿਸ ਅਪੀਲ ਕਰਦੀ ਹੈ ਕਿ ਹੁਣ ਪੁਲਿਸ ਆਪ ਇੱਥੋਂ ਗੁਜ਼ਰਦੀ ਹੈ ਜਾਂ ਨਹੀਂ, ਇਹ ਦੇਖ ਲੈਂਦੇ ਆ, ਕਿਉਂਕਿ ਦੂਜਿਆਂ ਨੂੰ ਕਾਨੂੰਨ ਦਾ ਪਾਠ ਹੈ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਪੜ੍ਹਾਇਆ ਜਾ ਰਿਹਾ, ਪਰੰਤੂ ਅਜੇ ਪੁਲਿਸ ਦੀ ਗੱਡੀ ਹੈ ਜਿਹੜੀ ਉਹ ਕਾਜ਼ਵੇ ਦੇ ਵਿੱਚ ਐਂਟਰ ਨਹੀਂ ਹੋਈ ਹੈ ਤੇ ਹੁਣ ਵੇਖਣਾ ਹੋਵੇਗਾ, ਲਗਾਤਾਰ ਜਿਹੜਾ ਲੋਕਾਂ ਨੂੰ ਕਾਨੂੰਨ ਦਾ ਪਾਠ ਪੜ੍ਹਾਇਆ ਜਾ ਰਿਹਾ ਹੈ, ਲੋਕਾਂ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਪਰੰਤੂ ਪੁਲਿਸ ਖੁਦ ਜਿਹੜੀ ਉਹ ਆਪਣੀਆਂ ਕਾਨੂੰਨ ਨੂੰ ਜਿਹੜੀ ਉਹ ਤੋੜਦੀ ਹੋਈ ਨਜ਼ਰ ਆ ਰਹੀ ਹੈ। ਤੇ ਜੇਕਰ ਪੁਲਿਸ ਪ੍ਰਸ਼ਾਸਨ, ਥੋੜਾ ਅੱਗੇ ਨੂੰ ਆ ਜਾਓ, ਜੇਕਰ ਪੁਲਿਸ ਪ੍ਰਸ਼ਾਸਨ ਇਸ ਤਰ੍ਹਾਂ ਦੇ ਕੰਮ ਕਰੇਗਾ ਤਾਂ ਫਿਰ ਆਮ ਲੋਕਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਤੇ ਪੁਲਿਸ ਦੀ ਗੱਡੀ ਇੱਕ ਪਾਸੇ ਲਗਾਤਾਰ hoshiarpur ਪ੍ਰਸ਼ਾਸਨ ਅਪੀਲਾਂ ਕਰ ਰਿਹਾ ਹੈ, ਦੂਜੇ ਪਾਸੇ ਲਗਾਤਾਰ ਡਿਪਟੀ ਕਮਿਸ਼ਨਰ ਆ ਜਿਹੜੇ ਉਹ ਅਪੀਲਾਂ ਕਰ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ, ਹਰਿਆਣਾ ਪੁਲਿਸ ਸਟੇਸ਼ਨ ਦੀ ਇਹ ਗੱਡੀ ਹੈ ਤੇ ਜੇਕਰ ਇਹ ਖੁਦ ਹੀ ਧੱਜੀਆਂ ਉਡਾਉਣਗੇ ਤਾਂ ਫਿਰ ਆਮ ਲੋਕਾਂ ਨੂੰ ਇਹ ਕੀ ਕਹਿਣਗੇ? ਆਮ ਲੋਕਾਂ ਦੇ ਚਲਾਨ ਕੱਟਦੇ ਸੀ ਆਮ ਤੌਰ ਤੇ ਵੇਖ ਸਕਦੇ ਹੋ ਗੱਡੀਆਂ ਜਿਹੜੀਆਂ ਹੁਣ ਉੱਥੇ ਐਕਟਿਵਾ ਜਿਹੜੀ ਉਹ ਬੇਕਾਬੂ ਹੋ ਚੁੱਕੀ ਹੈ। ਇੱਕ ਵਾਰੀ ਮੁੜ ਤੋਂ ਜਿਹੜੀ ਐਕਟਿਵਾ ਕੰਢੇ ਤੇ ਆ ਕੇ ਬੇਕਾਬੂ ਹੋਈ ਹੈ। ਤੇ ਦੋਵੇਂ ਗੱਡੀਆਂ ਜਿਹੜੀਆਂ ਥੋੜੀਆਂ, ਮਨਵੀਰ ਜੀ ਇੱਧਰ ਨੂੰ ਆ ਜਾਓ, ਇਹ ਦੋਵੇਂ ਗੱਡੀਆਂ ਦੇ ਵਿੱਚ ਜਿਹੜੇ ਉਹ ਕਾਫੀ ਜ਼ਿਆਦਾ ਵਿਅਕਤੀ ਸਵਾਰ ਨੇ। ਐਕਟਿਵਾ ਜਿਹੜੀ ਉਹ ਫਿਰ ਬੇਕਾਬੂ ਹੋਈ ਹੈ ਜੀ। ਅਮਰੀਕ ਜੀ, ਕੀ ਕਹਿਣਾ ਚਾਹੁੰਦੇ ਹੋ? ਲੋਕ ਨਹੀਂ ਮੰਨ ਰਹੇ, ਲਗਾਤਾਰ ਪ੍ਰਸ਼ਾਸਨ ਵੱਲੋਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਜੀ।
ਬਿਲਕੁਲ ਚੇਤਨ ਜੀ, ਇਹ ਤਾਂ ਆਪਣੇ ਆਪ ਨੂੰ ਵੀ ਬੰਦੇ ਨੂੰ ਦਿਸਦਾ ਹੈ ਕਿ ਕਿੰਨਾ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਪਿਛਲੀ ਵਾਰ ਜੇਕਰ ਜੇਜੋਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕਿੱਡੀ ਵੱਡੀ ਘਟਨਾ ਹੋਈ ਸੀ ਤਾਂ ਉੱਥੇ ਕਿੰਨੀ ਟ੍ਰੈਜਡੀ ਹੋਈ ਸੀ, ਪਰ ਉਸ ਤੋਂ ਬਾਅਦ ਵੀ ਲੋਕ ਮੌਤ ਨੂੰ ਮਖੌਲਾਂ ਨਜ਼ਰ ਕਰਦੇ ਨਜ਼ਰ ਆ ਰਹੇ ਹਨ, ਖਾਸ ਕਰ ਟੂ ਵੀਲਰ, ਕਿਉਂਕਿ ਫੋਰ ਵੀਲਰ ਤਾਂ ਇੰਨੇ ਪਾਣੀ ਦੇ ਵਿੱਚੋਂ ਦੇਖਿਆ ਜਾਵੇ ਤਾਂ ਔਖਾ ਸੌਖਾ ਜ਼ਰੂਰ ਲੰਘ ਜਾਂਦਾ, ਪਰ ਟੂ ਵੀਲਰ ਦੀ ਬਹੁਤ ਦਿੱਕਤ ਰਹਿੰਦੀ ਹੈ।
ਜੀ। ਇਹ ਮੈਨੂੰ ਲੱਗਦਾ ਸਾਡੇ ਖੜੇ ਖੜੇ ਅਮਰੀਕ ਜੀ ਅਸੀਂ ਕਵਰੇਜ ਕਰਨ ਆਏ ਹੋ, ਤੁਸੀਂ ਵੀ ਆਪਣੇ ਚੈਨਲ ਵੱਲੋਂ ਆਏ ਹੋ, ਤੇ ਮੈਨੂੰ ਲੱਗਦਾ ਤੀਜੀ ਚੌਥੀ ਐਕਟਿਵਾ ਜਿਹੜੀ ਬੇਕਾਬੂ ਹੋ ਕੇ ਰੁੜਨ ਲੱਗੀ ਸੀਗੀ। ਹੁਣ ਤਾਂ ਜਿਹੜੀਆਂ ਗੱਡੀਆਂ ਨੇ, ਛੋਟਾ ਹਾਥੀ ਹੈ, ਪਿੱਛੇ ਹੋਰ ਗੱਡੀ ਹੈ, ਇਹ ਵੀ ਵਿੱਚ ਫਸ ਫਸ ਗਈਆਂ ਨੇ ਜੀ।
ਬਿਲਕੁਲ ਚੇਤਨ ਜੀ, ਦੇਖਿਆ ਜਾਵੇ ਤਾਂ ਜਦੋਂ ਦੇ ਅਸੀਂ ਆਏ ਹਾਂ 4 ਤੋਂ 5 ਐਕਟਿਵਾ ਜਿਹੜੀਆਂ ਬੇਕਾਬੂ ਹੋਈਆਂ। ਇੱਕ ਤਾਂ ਵਿਅਕਤੀ ਪੂਰਾ ਕਾਜ਼ਵੇ ਤੋਂ ਥੱਲੇ ਹੀ ਆ ਗਿਆ ਸੀਗਾ, ਲੋਕਾਂ ਨੇ ਬਚਾਇਆ।
ਰੁੜਨ ਤੋਂ ਬਚਿਆ, ਉਹਨੂੰ ਲੋਕਾਂ ਨੇ ਬਚਾਇਆ। ਬਿਲਕੁਲ
ਉੱਤੋਂ ਦੇਖ ਲਓ 30 ਤੋਂ 40 ਵਿਅਕਤੀ ਆ ਜਿਹੜੇ ਲੰਘ ਰਹੇ ਨੇ, ਉਹਨਾਂ ਨੂੰ ਵੀ ਜੇਕਰ ਟੈਂਪੂ ਪਲਟ ਜਾਂਦਾ ਤਾਂ ਸੋਚੋ ਇੱਥੇ ਕੀ ਸਥਿਤੀ ਬਣੇਗੀ। ਉਸ ਤੋਂ ਬਾਅਦ ਇਹ ਲੋਕ ਪ੍ਰਸ਼ਾਸਨ ਨੂੰ ਰੋਣਗੇ ਕਿ ਪ੍ਰਸ਼ਾਸਨ ਕੁਝ ਨਹੀਂ ਕਰਦਾ, ਪਰ ਹੁਣ ਇੱਥੇ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਇਹਨਾਂ ਨੂੰ ਥੋੜੀ ਕਹਿੰਦਾ ਕਿ ਇੱਥੋਂ ਲੰਘੋ, ਖੁਦ ਆਪਣੇ ਆਪ ਨਹੀਂ।
ਜੀ, ਬਿਲਕੁਲ। ਮੈਂ ਅਮਰੀਕ ਦੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰਾਂਗਾ, ਪੁਲਿਸ ਹਰਿਆਣਾ ਸਟੇਸ਼ਨ ਦੀ ਗੱਡੀ ਲੰਘੀ ਹੈ, ਲੋਕਾਂ ਨੂੰ ਅਪੀਲਾਂ ਕਰਦੇ ਨੇ ਪਰ ਖੁਦ ਧੱਜੀਆਂ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ। ਚੰਦ ਕੁ ਸ਼ਬਦ ਇਸ ਤੇ ਵੀ ਜ਼ਰੂਰ ਕਹੋ, ਕਿਉਂਕਿ ਜੇਕਰ ਪ੍ਰਸ਼ਾਸਨ ਪਾਲਣਾ ਕਰੇਗਾ ਤਾਂ ਆਮ ਲੋਕਾਂ ਨੂੰ ਵੀ ਸਬਕ ਮਿਲੇਗਾ ਜੀ।
ਬਿਲਕੁਲ ਚੇਤਨ, ਜੇਕਰ ਆਪਾਂ ਕਿਸੇ ਨੂੰ ਕਹਿਣਾ ਤਾਂ ਉਸ ਤੋਂ ਪਹਿਲਾਂ ਅਸੀਂ ਆਪ ਖੁਦ ਉਸ ਕਾਨੂੰਨ ਦੀ ਪਾਲਣਾ ਕਰਾਂਗੇ ਤਾਂ ਹੀ ਅਸੀਂ ਕਿਸੇ ਨੂੰ ਕਹਿ ਸਕਾਂਗੇ।
ਬਿਲਕੁਲ
ਪੁਲਿਸ ਨੂੰ ਵੀ ਲੋੜ ਹੈ ਇੱਥੇ ਲੋਕਲ ਜਿਹੜੇ ਐਡਮਿਨਿਸਟ੍ਰੇਸ਼ਨ ਆ, ਚਾਹੇ ਥਾਣਾ ਪੈਂਦਾ ਆ, ਚਾਹੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਹੈ, ਉਹਨਾਂ ਨੂੰ ਲੋੜ ਹੈ ਇੱਥੇ ਦੋ ਮੁਲਾਜ਼ਮ ਲਾਏ ਜਾਣ ਜਿਹੜੇ ਅਜਿਹੀ ਕਾਰਵਾਈ ਕਰਦੇ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਲੋਕ ਅੱਗੇ ਤੋਂ ਸੁਧਰਨ।
ਪੱਕੇ ਤੌਰ ਤੇ ਜੀ। ਬਿਲਕੁਲ ਜੀ। ਤਾਂ hoshiarpur ਭੰਗੀ ਚੋਅ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪੁਲਿਸ ਪ੍ਰਸ਼ਾਸਨ ਵੀ ਨਿਯਮ ਤੋੜ ਰਿਹਾ, ਆਮ ਲੋਕ ਵੀ ਤੋੜ ਰਹੇ ਨੇ। 3 ਤੋਂ 4 ਐਕਟਿਵਾ ਦਾ ਬਚਾਅ ਹੋਇਆ ਵਹਿਣ ਤੋਂ। ਹੁਣ ਅਮਰੀਕ ਜੀ ਨੇ ਬਹੁਤ ਵਧੀਆ ਇੱਕ ਗੱਲ ਕੀਤੀ ਹੈ, ਜੇਜੋ ਹਾਦਸੇ ਦੀ ਇੱਕ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ, ਕਿਉਂਕਿ ਜੇਜੋ ਦੇ ਵਿੱਚ ਜਦੋਂ ਹਾਦਸਾ ਵਾਪਰਦਾ ਤਾਂ 10 ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ, ਪਰੰਤੂ ਬਾਵਜੂਦ ਇਸ ਦੇ ਆਮ ਲੋਕ ਕਿਉਂ ਨਹੀਂ ਸਬਕ ਲੈ ਰਹੇ? ਹੁਣ ਵੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਤੋਂ ਬਾਅਦ ਕੀ ਕਦਮ ਚੁੱਕਦਾ, ਕਿਉਂਕਿ ਦੋਹਾਂ ਪਾਸਿਆਂ ਤੇ ਬੈਰੀਕੇਡਿੰਗ ਲਗਾ ਕੇ ਪੱਕੇ ਤੌਰ ਤੇ ਰਸਤਾ ਜਿਹੜਾ ਹੈ ਬੰਦ ਕੀਤਾ ਜਾ ਸਕਦਾ ਤੇ ਕਰਨਾ ਬੇਹੱਦ ਜ਼ਰੂਰੀ ਵੀ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।